ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੇ ਗ੍ਰਹਿ ਵਿਖੇ ਹਲਕਾ ਕੇਂਦਰੀ ਦੇ ਕਾਂਗਰਸੀ ਵਰਕਰਾਂ ਨੇ ਬੈਠਕ ਕੀਤੀ। ਇਸ ਦੌਰਾਨ ਵਿਸ਼ਾਲ ਭਾਸਕਰ ਮਿੰਕੂ ਡੇਰੀ ਵਾਲੇ ਨੂੰ ਕਾਂਗਰਸ ਕਮੇਟੀ ਜ਼ਿਲ੍ਹਾ ਸ਼ਹਿਰੀ ਦਾ ਸਕੱਤਰ ਨਿਯੁਕਤ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਅਤੇ ਕੌਂਸਲਰ ਵਿਕਾਸ ਸੋਨੀ ਨੇ ਵਿਸ਼ਾਲ ਭਾਸਕਰ ਮਿੰਕੂ ਨੂੰ ਸਿਰੋਪਾਉ ਭੇਂਟ ਕੀਤਾ ਅਤੇ ਨਿਯੁਕਤੀ ਪੱਤਰ ਦਿੰਦਿਆਂ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਆਖੀ। ਵਿਸ਼ਾਲ ਭਾਸਕਰ ਮਿੰਕੂ ਨੇ ਭਰੋਸਾ ਦਿਵਾਇਆ ਕਿ ਉਹ ਪੂਰੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰਨਗੇ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਵਿਸ਼ੇਸ਼ ਯੋਗਦਾਨ ਪਾਉਣਗੇ। ਇਸ ਮੌਕੇ ਬਲਰਾਮ ਸ਼ਰਮਾ, ਪਰਮਜੀਤ ਚੋਪੜਾ, ਰਜਿੰਦਰ ਕੁਮਾਰ ਗੱਬਰ, ਪੰਜਾਬ ਕਾਂਗਰਸ ਦੇ ਸਕੱਤਰ ਵਿਕਾਸ ਸ਼ਰਮਾ ਨੌਸ਼ਹਿਰਾ, ਡਾਕਟਰ ਵਿਸ਼ਾਲ, ਜਸਵਿੰਦਰ ਸਿੰਘ ਰਾਜਾ, ਗੁਰਮੇਜ ਭਾਟੀਆ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਅਤੇ ਆਗੂ ਮੌਜੂਦ ਸਨ।
ਵਿਸ਼ਾਲ ਜੀ ਨੂੰ ਅਸੀਂ ਅੰਮ੍ਰਿਤਸਰ ਸ਼ਹਿਰੀ ਕਾਂਗਰਸ ਦਾ ਸੈਕਟਰੀ ਜਿਹੜਾ ਹੈ, ਉਹ ਬਣਾਇਆ 52 ਨੰਬਰ ਵਾਰਡ ਚੋਂ। ਸੋ ਇਹ ਮੁੰਡਾ ਬਹੁਤ ਇੰਟੈਲੀਜੈਂਟ ਵੀ ਆ ਤੇ ਮਿਹਨਤੀ ਵੀ ਆ। ਸੋ ਇਹਦੇ ਕੰਮ ਨੂੰ ਵੇਖ ਕੇ ਪਾਰਟੀ ਨੇ ਇਹਨੂੰ ਜ਼ਿੰਮੇਵਾਰੀ ਦਿੱਤੀ ਆ। ਸੋ ਮੈਨੂੰ ਪੂਰੀ ਆਸ ਹੈ ਵੀ ਜਿਸ ਤਰ੍ਹਾਂ ਅੱਗੇ ਜ਼ਿੰਮੇਵਾਰੀ ਨਾਲ ਆਪਣੇ ਕੰਮ ਕਰ ਰਿਹਾ ਇਲਾਕੇ 'ਚ, ਹੋਰ ਜ਼ਿੰਮੇਵਾਰੀ, ਕਿਉਂਕਿ ਇਹਦੇ ਤੇ ਭਾਰ ਪੈ ਗਿਆ ਹੁਣ ਪਾਰਟੀ ਦਾ ਵੀ, ਸੋ ਇਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਮਿਹਨਤ ਕਰਕੇ ਨਿਭਾਏਗਾ। ਸੋ ਇਹ ਮੈਨੂੰ ਵਿਸ਼ਵਾਸ ਵੀ ਹੈ ਇਸ ਬੱਚੇ ਤੇ। ਸੋ ਮੈਂ ਇਹਨੂੰ ਮੁਬਾਰਕਬਾਦ ਦਿੰਦਾ, ਪਰਮਾਤਮਾ ਕਰੇ ਇਸ ਤਰ੍ਹਾਂ ਹੀ ਸੇਵਾ ਕਰੇ।
ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਹਰਮਨ ਪਿਆਰੇ ਲੀਡਰ ਓਮ ਪ੍ਰਕਾਸ਼ ਸੋਨੀ ਜੀ ਦਾ, ਵਿਕਾਸ ਸੋਨੀ ਜੀ ਦਾ, ਪਰਮਜੀਤ ਚੋਪੜਾ ਜੀ ਦਾ, ਜੋ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਆ, ਉਹਨੂੰ ਮੈਂ ਤਹਿ ਦਿਲ ਨਾਲ ਭੁਗਤਾਵਾਂਗਾ। ਜਿੱਥੇ ਜਿੱਥੇ ਮੇਰੀ ਡਿਊਟੀ ਲਾਉਣਗੇ, ਮੈਂ ਪਹਿਲੀਆਂ 'ਚ ਆਪਣੀ ਟੀਮ ਦੇ ਨਾਲ ਉੱਥੇ ਪਹੁੰਚਾਂਗਾ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗਾ।
ਵਾਰਡ ਨੰਬਰ 52 ਤੋਂ ਜਿਹੜੀ ਜ਼ਿੰਮੇਵਾਰੀ ਸੌਂਪੀ ਆ ਯੂਥ ਮੁੰਡੇ ਨੂੰ, ਸਾਨੂੰ ਪੂਰੀ ਆਸ ਆ ਕਿ ਇਹ ਜਿਹੜਾ ਵਿਸ਼ਾਲ ਭਾਸਕਰ ਆ, ਪੂਰੀ ਮਿਹਨਤ ਨਾਲ ਆਪਣੇ ਸੋਨੀ ਸਾਹਿਬ ਨੂੰ ਜਿਹੜਾ ਵਾਰਡ ਤੋਂ ਵੱਧ ਤੋਂ ਵੱਧ ਜਿਹੜਾ ਮਿਹਨਤ ਕਰਕੇ ਲੋਕਾਂ ਨੂੰ।